ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਨੇ ਲਾਲ ਕਿਲੇ ਦੀ ਪ੍ਰਾਚੀਰ ਤੋਂ ਇੱਕ ਯੋਜਨਾ ਦਾ ਐਲਾਨ ਕੀਤਾ ਹੈਗਾ ਹੈ, ਪ੍ਰਧਾਨ ਮੰਤਰੀ ਵਿਕਸਿਤ ਭਾਰਤ ਰੋਜ਼ਗਾਰ ਯੋਜਨਾ। ਇਸ ਯੋਜਨਾ ਦੇ ਵਿੱਚ ਜੋ ਵਿਅਕਤੀ ਪਹਿਲੀ ਨੌਕਰੀ ਲੈਣਗੇ ਆਪਣਾ ਪ੍ਰਾਈਵੇਟ ਸੈਕਟਰ ਦੇ ਵਿੱਚ, ਉਹਨਾਂ ਨੂੰ ਜਿਹੜਾ ਹੈਗਾ 15,000 ਰੁਪਏ ਦੀ ਵਿੱਤੀ ਮਦਦ ਦਿੱਤੀ ਜਾਊਗੀ। ਅੱਛਾ, ਕੁਛ ਵੀਰ ਕਹਿ ਰਹੇ ਸੀ ਜੁਮਲਾ ਨਹੀਂ, ਜੁਮਲਾ ਨਹੀਂ ਹੈਗਾ, ਇਹਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਾ ਹੈ। ਇਹਦੇ ਲਈ ਲਗਭਗ 1 ਲੱਖ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ ਤੇ ਇਸ ਸਕੀਮ ਦੇ ਵਿੱਚ ਉਹ ਵਿਅਕਤੀ ਪਾਤਰ ਹੋਣਗੇ ਜਿਹੜੇ 1 ਅਗਸਤ 2025 ਤੋਂ 31 ਜੁਲਾਈ 2027 ਤੱਕ ਜਿਹੜਾ ਨੌਕਰੀ, ਪਹਿਲੀ ਨੌਕਰੀ ਕਰਨਗੇ ਆਪਦੀ, ਠੀਕ ਹੈ। ਜੇ ਪਹਿਲਾਂ ਤਾਂ ਨੌਕਰੀ ਕਰ ਰਹੇ ਹੋ ਫੇਰ ਨਹੀਂ, ਤਾਂ 3.5 ਕਰੋੜ ਨੌਕਰੀਆਂ ਇਹਦੇ ਨਾਲ ਕਹਿੰਦੇ ਪੈਦਾ ਹੋਣਗੀਆਂ। ਇਹ ਕਿਵੇਂ ਪੈਦਾ ਹੋਣਗੀਆਂ, ਇਹਦੇ ਤੋਂ ਪਹਿਲਾਂ ਮੈਂ ਗੱਲ ਦੱਸਣੀ ਚਾਹਾਂਗਾ ਕਿ 15,000 ਰੁਪਇਆ ਲੈਣ ਲਈ ਜਿਹੜਾ ਹੈਗਾ ਜੋ ਵਿਅਕਤੀ ਸਰਕਾਰੀ ਨੌਕਰੀ ਕਰਦਾ ਤੇ EPFO ਦੇ ਵਿੱਚ ਉਹਦਾ ਪੰਜੀਕਰਨ ਹੋਏਗਾ, ਕੰਪਨੀ ਉਹਦਾ EPF ਕੱਟੇਗੀ ਤੇ ਉਹ 6 ਮਹੀਨੇ ਲਗਾਤਾਰ ਉਹਦਾ EPF ਕੱਟੀਦਾ ਰਿਹਾ, 6 ਮਹੀਨੇ ਬਾਅਦ ਇਹ ਜਿਹੜਾ 15,000 ਹੈ ਇਹਦੀ ਇੱਕ ਕਿਸ਼ਤ ਆਏਗੀ ਤੇ ਇਹ 15,000 ਦੋ ਕਿਸ਼ਤਾਂ ਦਿੱਤਾ ਜਾਊਗਾ। ਅਗਲੀ ਕਿਸ਼ਤ 6 ਮਹੀਨੇ ਬਾਅਦ ਫੇਰ ਆਏਗੀ, ਤਾਂ ਉਹਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਵਿੱਤੀ ਪੈਸਾ ਸੰਭਾਲਣਾ ਕਿਵੇਂ, ਉਹਦਾ ਇੱਕ ਨਿੱਕਾ ਜਿਹਾ ਕੋਰਸ ਕਰਨਾ ਪਏਗਾ।